ਸਰ, ਮੈਂ ਬਲਵਿੰਦਰ ਸਿੰਘ, ਪਿੰਡ ਦਤਿਆਲ ਤੋਂ ਮੌਜੂਦਾ ਸਰਪੰਚ। ਸਰ, ਇਹ ਬਾਲਾ ਜੀ ਕ੍ਰੈਸ਼ਰ ਵਾਲੇ ਇੱਥੇ ਮਾਈਨਿੰਗ ਕਰਦੇ ਨੇ ਜਾਈ ਇਹਦੀਆਂ ਮਸ਼ੀਨਾਂ ਮੌਕੇ ਤੇ ਦੇਖ ਲਓ ਖੜੀਆਂ, ਕੱਲ੍ਹ ਦੀਆਂ ਵੀ ਸਾਡੇ ਕੋਲ ਵੀਡੀਓ। ਇੰਦੇ ਨਾਲ ਮਤਲਬ ਕੱਲ੍ਹ ਅਸੀਂ ਰਸਤੇ ਦੇ ਵਿੱਚ ਆਣ ਡਿਆ, ਇਹਨਾਂ ਨੇ ਨਿਸ਼ਾਨ ਨੇ ਆਪਣੇ ਡਰਾਈਵਰ ਨੂੰ ਇੰਨੀ ਕੁ ਖੁੱਲ੍ਹ ਦਿੱਤੀ ਆ ਵੀ ਇਹ ਕਹਿੰਦਾ ਵੀ ਜਾਨੋਂ ਮਾਰ ਦਿਓ ਜੇ ਕੋਈ ਥੱਲੇ। ਸਰ, ਅਗਰ ਅਸੀਂ ਧੂਸੀ ਤੋਂ ਥੱਲੇ ਨਹੀਂ ਡਿੱਗਦੇ, ਸਾਡੀ ਜਾਨ ਵੀ ਜਾ ਸਕਦੀ। ਉਸ ਤੋਂ ਬਾਅਦ ਅਸੀਂ ਨਿਸ਼ਾਨ ਨੂੰ ਪੁੱਛਿਆ ਵੀ ਹੈਗਾ ਕਿ ਇਹ ਤੁਹਾਡੇ ਡਰਾਈਵਰ ਨੇ ਇੱਦਾਂ ਕੀਤਾ। ਉਹ ਕਹਿੰਦਾ ਵੀ ਮਰਿਆ ਤੇ ਨਹੀਂ ਨਾ, ਜਾਂ ਤੇਰਾ ਮੋਟਰਸਾਈਕਲ ਟੁੱਟਿਆ ਜਾਂ ਕੋਈ। ਇਹਦਾ ਮਤਲਬ ਆ ਵੀ ਇਹਨਾਂ ਨੇ ਬੰਦੇ ਸਾਡੇ ਦਾ ਜਾਨੋਂ ਮਾਰ ਦੇਣਗੇ ਗੇ। ਇਹ ਮਤਲਬ ਜਾਨੋਂ ਮਾਰਨ ਦੀ ਧਮਕੀ ਦੇ ਦਾ ਇਨਸਾਨ ਸਾਰੇ ਇੱਥੇ ਬੰਦਿਆਂ ਦੇ ਵਿੱਚ।
ਕੀ ਹੈਗਾ, ਲੀਗਲ ਮਾਈਨਿੰਗ ਹੈ ਜਾਂ ਇਲੀਗਲ ਹੈ?
ਸਰ, ਬਿਲਕੁਲ ਇਹ ਗੈਰ ਕਾਨੂੰਨੀ ਕੰਮ ਹੋ ਰਿਹਾ ਜੀ।
ਤੇ ਤੁਸੀਂ ਇਹਦੇ ਬਾਰੇ ਕੰਪਲੇਨ ਕੀਤੀ ਸੀ ਸਰ?
ਕੰਪਲੇਨ ਸਰ, ਐਸਐਚਓ ਸਾਹਿਬ ਨੂੰ ਮੈਂ ਫੋਨ ਕੀਤਾ ਸੀ, ਮੈਨੂੰ ਕਹਿੰਦੇ ਵੀ ਆਇਆ ਮੌਕੇ ਤੇ, ਨਹੀਂ ਆਏ।
ਫੋਨ ਕੀਤਾ ਵਾ?
ਹਾਂਜੀ ਹਾਂਜੀ, ਕੱਲ ਮੌਕੇ ਤੇ ਇੱਥੇ ਫੋਨ ਕੀਤਾ ਉਹਨਾਂ।
ਕੌਣ ਕੌਣ ਸੀ ਤੁਹਾਡੇ?
ਮੈਂ ਤੇ ਇੱਕ ਇਹ ਮੇਰੇ ਨਾਲ ਅਜੀਤ ਰਾਜ, ਦੋ।
ਕੀ ਮੰਗ ਕਰਦੇ ਤੁਸੀਂ?
ਮੰਗ ਮੈਂ ਇਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏ, ਨਿਸ਼ਾਨ ਦੇ ਖਿਲਾਫ ਵੀ ਕੀਤੀ ਜਾਏ। ਸਰ, ਜਿਹੜੀ ਇਹਨਾਂ ਨੇ ਕੋਈ ਕੱਲ ਐਸਐਚਓ ਸਾਹਿਬ ਨੂੰ ਮੈਂ ਫੋਨ ਕੀਤਾ, ਉਹ ਮੌਕੇ ਤੇ ਨਹੀਂ ਆਏ। ਹੁਣ ਅਗਲੀ ਕਾਰਵਾਈ ਜੇ ਕੋਈ ਕਾਰਵਾਈ ਨਹੀਂ ਕਰਦੀ ਪੁਲਿਸ ਇਹਦੇ ਤੇ, ਤੇ ਮੈਂ ਡੀਸੀ ਸਾਹਿਬ ਦੇ ਪੇਸ਼ ਹੋਵਾਂਗਾ, ਐਸਐਸਪੀ ਸਾਹਿਬ ਦੇ ਪੇਸ਼ ਹੋਵਾਂਗਾ, ਹੋ ਸਕਦਾ ਮੈਂ ਚੰਡੀਗੜ੍ਹ ਵੀ ਹੋ ਜਾਵਾਂ, ਮੈਨੂੰ ਦਿੱਲੀ ਤੱਕ ਵੀ ਜਾਣੇ ਪਿਆ, ਮੈਂ ਇਹਦੇ ਖਿਲਾਫ ਜਾਵਾਂ।
ਤੁਹਾਨੂੰ ਲੱਗਦਾ ਹੈ?
ਸਰ, ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਹੈਗਾ। ਜਿੰਨਾ ਨਸ਼ਾ ਸਾਡੇ ਏਰੀਏ 'ਚ ਵਧੇ ਕਰਦਾ, ਸਾਰਾ ਇਹਦੇ ਬੰਦਿਆਂ ਕਰਕੇ ਵਧੇ ਦਾ। ਇਹਨਾਂ ਨੇ ਬਦਮਾਸ਼ ਰੱਖੇ ਦੇ ਨੇ। ਰਾਤ ਗਿਆਰਾਂ ਬਾਰਾਂ ਵਜੇ ਦੀ ਗੱਲ ਹੈ, ਤਾਂ ਵੀ ਪੰਜ ਸੱਤ ਮੁੰਡੇ ਗੱਡੀਆਂ ਨਾਲ ਆਏ ਨੇ, ਸਾਨੂੰ ਮਾਰਨੇ ਦੀ ਧਮਕੀ ਦਿੰਦੇ।
ਸਾਡੇ ਇਲਾਕੇ 'ਚ ਕੋਈ ਨਸ਼ਾ ਨਹੀਂ, ਜਦੋਂ ਦੀਆਂ ਕ੍ਰੈਸ਼ਰਾਂ ਚੱਲ ਰਹੀਆਂ ਦੜਾ ਦੜ ਨਸ਼ਾ ਚੱਲਦਾ।
ਮੈਂ ਸਰ ਜਦੋਂ ਜਦੋਂ ਦੀ ਇਹ ਇੱਥੇ ਮਾਈਨਿੰਗ ਹੋ ਰਹੀ ਹੈ, ਉਦੋਂ ਦਾ ਸਾਡੇ ਇੱਥੇ ਇਲਾਕੇ 'ਚ ਨਸ਼ਾ ਹੋ ਰਿਹਾ।
ਬਹੁਤ ਸ਼ਾਂਤ।
ਮੈਂ ਮੰਗ ਕਰਦਾ ਵੀ ਇਹਦੇ ਤੇ ਜੋ ਬਣਦੀ ਕਾਰਵਾਈ ਨਿਸ਼ਾਨ ਤੇ ਵੀ ਕੀਤੀ ਜਾਵੇ, ਇਹਦੇ ਜਿਹੜੇ ਡਰਾਈਵਰ ਹੈ, ਇਹਨਾਂ ਨੂੰ ਜਿਨ੍ਹਾਂ ਨੂੰ ਇੰਨੀ ਖੁੱਲ੍ਹ ਦਿੱਤੀ ਦੀ ਹੈ ਮਾਲਕਾਂ ਨੇ, ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਬੂਟਾ ਸਿੰਘ ਹੈ ਜੀ। ਮੇਰੀ ਇੱਥੇ ਜ਼ਮੀਨ ਆ ਜੀ। ਇਹ ਨਹੀਂ ਹਟ ਰਹੇ, ਬਾਰ-ਬਾਰ ਇਹਨਾਂ ਤੋਂ ਕਹਿਣ ਦੇ ਬਾਵਜੂਦ ਵੀ ਇਹ ਜ਼ਮੀਨ ਆਪਣੀ ਬਿਲ ਪਟਾਈ ਕਰ ਰਹੇ ਆ। ਇਹਨਾਂ ਦਾ ਬੰਨਾ ਤੱਕ ਨਹੀਂ ਛੱਡਿਆ। ਇੰਨੀ ਡੂੰਘੀਆਂ ਖੱਡਾਂ ਕੱਢਤੀਆਂ, ਗਲੋਂ ਪਾਣੀ ਤੱਕ ਕੱਢ ਛੱਡਿਆ ਇਹਨਾਂ ਨੇ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹ ਨਹੀਂ ਹਟ ਰਹੇ।
ਕਿਹੜਾ ਪਿੰਡ ਲੱਗਦਾ?
ਇਹ ਫਰੋਜੇ ਦਾ ਰਕਬਾ ਜੀ, ਦਤਿਆਲ ਫਰੋਜਾ।
ਇੱਥੇ ਕੋਈ ਖੱਡ ਅਪਰੂਵਲ ਹੈਗੀ ਹੈ?
ਕੋਈ ਖੱਡ ਅਪਰੂਵਲ ਨਹੀਂ ਹੈਗੀ।
ਤੁਸੀਂ ਕਿਉਂ ਕਿਹਾ ਇਹਨਾਂ ਨੂੰ ਤੇ ਤੁਹਾਡੀ ਪੈਲੀ ਨਾਲ?
ਸਾਡੀ ਸਾਰੀ ਜ਼ਮੀਨ ਲੱਗਦੀ ਹੈ ਜੀ ਨਾਲ ਨਾਲ, ਮੌਕਾ ਦੇਖਿਆ ਜਾਏ।
ਕੀ ਕੀ ਹੈਗਾ ਸਾਰਾ ਮਸਲਾ?
ਮਸਲਾ ਬਸ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਇਹਦੇ ਬਾਰੇ ਕੋਈ ਕੰਪਲੇਂਟ ਵਗੈਰਾ?
ਇਹਨਾਂ ਨੂੰ ਕਿਹਾ ਬੜੀ ਵਾਰੀ, ਕੰਪਲੇਨ ਦਾ ਉੱਤੇ ਕੋਈ ਨਹੀਂ ਕੀਤੀ। ਬਾਰ-ਬਾਰ ਇਹਨਾਂ ਰਿਕੁਐਸਟ ਹੀ ਕੀਤੀ ਆ ਵੀ ਛੱਡ ਦਿਓ, ਛੱਡ ਦਿਓ, ਨਾ ਪੁੱਟੋ, ਨਾ ਪੁੱਟੋ, ਨਹੀਂ ਹਟਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਨ- ਨਜਾਇਜ਼ ਮਾਈਨਿੰਗ ਬੰਦ ਕੀਤੀ ਜਾਏ। ਬਿਲਕੁਲ ਜੀ, ਗੰਨਾ ਲੱਗਾ ਹੋਇਆ ਸਾਰੀ ਪੈਲੀ 'ਚ।
ਤੇ ਜਿੱਥੇ ਖੁਦਾਈ ਕਰ ਰਹੇ ਆ, ਇਹ ਜ਼ਮੀਨ
ਇਹ ਉਪਜਾਊ ਜ਼ਮੀਨ ਸੀ ਜਿਹੜੀ ਪੁ- ਪੁੱਟੀ ਗਈ ਹੈ।
ਰਾਜਾ, ਮੈਂ ਮੈਂਬਰ ਪੰਚਾਇਤ ਹਾਂ।
ਗੱਲਬਾਤ ਹੋਈ।
ਗੱਲਬਾਤ ਕੀ ਹੋਈ ਕਿ ਸਰ, ਅਸੀਂ ਜਾ ਰਹੇ ਸੀ ਤਰ- ਅਹ ਦੀਨਾ ਨਗਰ ਤੇ ਉਧਰੋਂ ਡਰਾਈਵਰ ਆ ਰਿਹਾ ਸੀ, ਇੰਨੀ ਕੁ ਫਾਸਟ ਆ ਰਿਹਾ ਸੀ ਕਿ ਅਸੀਂ ਮਤਲਬ ਉਹਨੂੰ ਹੱਥ ਵੀ ਦਿੱਤਾ ਦੂਰੋਂ ਹੀ ਤੇ ਉਹਨੇ ਗੱਡੀ ਨਹੀਂ ਰੋਕੀ। ਜੇ ਅਸੀਂ ਮਤਲਬ ਇੱਕ ਸਾਈਡ ਤੇ ਨਾ ਡਿ- ਡਿੱਗਦੇ ਤੇ ਉਹ ਸਾਨੂੰ ਮਤਲਬ ਜਾਨੋਂ ਮਾਰ ਵੀ ਸਕਦਾ ਸੀ। ਤੇ ਇਹਨਾਂ ਦਾ ਜਿਹੜਾ ਮਿਹਰ ਕਰਿੰਦਾ, ਉਹਨੂੰ ਅਸੀਂ ਮਤਲਬ ਸਮਝਾਇਆ ਵੀ ਐਦਾਂ ਦਾ ਯਾਰ ਨਾ ਕਰੋ, ਤੇ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਕਿ ਤੁਸੀਂ ਮਰ ਥੋੜ੍ਹੇ ਗਏ। ਇਹਦਾ ਮਤਲਬ ਕਹਿਣ ਦਾ ਕਿ ਜਦੋਂ ਬੰਦਾ ਹੀ ਮਰ ਜਾਏਗਾ ਤੇ ਫੇਰ ਇਹਨਾਂ ਨੂੰ ਆਖਾਂਗੇ। ਸਾਡੀ ਮੰਗ ਇਹੋ ਹੀ ਆ ਵੀ ਇਹਨਾਂ ਤੇ ਠੱਲ ਪਾਈ ਜਾਏ।
ਕੀ ਇਹ?
ਅਗਲਾ ਐਕਸ਼ਨ ਕੀ ਹੋਏਗਾ ਵੀ ਅਸੀਂ ਅ- ਜੇ ਥੱਲੇ ਨਹੀਂ ਹੋਏਗੀ ਤੇ ਅਸੀਂ ਉੱਪਰ ਤੱਕ ਪਹੁੰਚ ਕਰਾਂਗੇ, ਜਾਵਾਂਗੇ, ਪੂਰੇ ਪਿੰਡ ਦੇ ਲੈ ਕੇ ਪੰਚਾਇਤ ਆਪਣੀ ਜਾਵਾਂਗੇ, ਕੋਈ ਨਾ ਕੋਈ ਕਾਰਵਾਈ ਕਰਾਂਗੇ। ਜਿੱਥੇ ਸਾਡੀ ਸੁਣਾਈ ਹੋਏਗੀ, ਉੱਥੋਂ ਤੱਕ ਅਸੀਂ ਜਾਵਾਂਗੇ।